ਸਤਿ ਸ਼੍ਰੀ ਅਕਾਲ, Indianews Punjab Himachal ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਅੰਜਲੀ ਯਾਦਵ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਇਸ ਵਕਤ ਦੀ ਖਾਸ ਖਬਰ ਦੇ ਨਾਲ। Jalandhar ਦੇ ਵਿੱਚ ਪੁਲਿਸ ਦੇ ਵੱਲੋਂ ਤਸਕਰਾਂ ਅਤੇ ਨਾਜਾਇਜ਼ ਬਿਲਡਿੰਗਾਂ ਦੇ ਖਿਲਾਫ ਲਗਾਤਾਰ ਹੀ ਕਾਰਵਾਈ ਕੀਤੀ ਜਾ ਰਹੀ ਹੈ। ਦੱਸਦੇ ਕਿ ਇਸ ਦੇ ਨਾਲ ਹੀ ਬਸਤੀ ਸ਼ੇਖ ਦੇ ਮਾਡਲ ਹਾਊਸ ਦੇ ਵਿੱਚ ਸਤੀ ਮਾਤਾ ਮੰਦਿਰ ਦੇ ਨੇੜੇ ਨਗਰ ਨਿਗਮ ਅਤੇ ਪੁਲਿਸ ਟੀਮ ਦੇ ਵੱਲੋਂ ਇਮਾਰਤ ਤੇ ਬੁਲਡੋਜ਼ਰ ਚਲਾ ਦਿੱਤਾ ਗਿਆ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਇਹ ਰੇਖਾ ਨਾਮ ਦੀ ਔਰਤ ਦਾ ਘਰ ਹੈ, ਜਿਸ ਦੀ ਇਮਾਰਤ ਨੂੰ ਨਗਰ ਨਿਗਮ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬੁਲਡੋਜ਼ਰ ਚਲਾ ਕੇ ਢਾਇਆ ਜਾ ਰਿਹਾ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਨੇ ਦੱਸਿਆ ਹੈ ਕਿ ਨਗਰ ਨਿਗਮ ਦੀ ਟੀਮ ਨੂੰ ਨਾਜਾਇਜ਼ ਬਿਲਡਿੰਗ ਸੰਬੰਧੀ ਸ਼ਿਕਾਇਤ ਮਿਲੀ ਸੀ। ਇਸ ਕਾਰਨ ਉਹ ਨਗਰ ਨਿਗਮ ਦੀ ਟੀਮ ਨੂੰ ਨਾਲ ਲੈ ਕੇ ਇਮਾਰਤ ਨੂੰ ਢਾਉਣ ਦੇ ਲਈ ਆਏ ਹਨ। ਦਰਅਸਲ ਇਸ ਮਾਮਲੇ ਦੇ ਸੰਬੰਧੀ ਨਗਰ ਨਿਗਮ ਦੇ ਵੱਲੋਂ ਪਹਿਲਾਂ ਹੀ ਨੋਟਿਸ ਜਾਰੀ ਕੀਤਾ ਗਿਆ ਸੀ, ਜਿਸ ਦੇ ਕਰਕੇ ਹੁਣ ਕਾਰਵਾਈ ਕੀਤੀ ਜਾ ਰਹੀ ਹੈ।
ਪਤਨੀ ਸੰਦੀਪ ਉਰਫ ਜੁੱਗਾ
ਜੀ
ਅਤੇ ਸੰਦੀਪ ਕੁਮਾਰ ਉਰਫ ਜੁੱਗਾ ਅਤੇ ਸੂਰਜ ਪੁੱਤਰ ਸੁਰਿੰਦਰਪਾਲ।
ਜੀ।
ਇਹ ਹਾਊਸ ਨੰਬਰ 1096 ਤਾਰਾ ਵਾਲੀ ਗਲੀ, ਮਾਡਲ ਹਾਊਸ, ਇਹ ਇਹਦਾ ਪਤਾ ਸੀ। ਇਹਦੀ ਸ਼ਿਕਾਇਤ ਪ੍ਰਾਪਤ ਹੋਈ ਸੀ ਵੀ ਇੱਥੇ ਕੁਝ ਨਸ਼ੇ ਦੇ ਸੰਬੰਧਿਤ ਕੁਝ ਹੁੰਦਾ ਇਤਰਾਜ਼ ਸੀ ਕੁਝ ਲੋਕਾਂ ਨੂੰ ਤੇ ਇਹਦੇ ਅਵੈਧ ਹੋਣ ਸੰਬੰਧੀ ਸ਼ਿਕਾਇਤ ਧਿਆਨ ਵਿੱਚ ਆਈ ਸੀ। ਮਾਨਯੋਗ ਕਮਿਸ਼ਨਰ ਸਾਹਿਬ ਨੂੰ ਉੱਪਰੋਂ ਭੇਜੀ ਗਈ ਸੀ। ਉਹ 'ਤੇ ਕਾਰਵਾਈ ਕਰਦੇ ਹੋਏ ਉਹਨੂੰ ਨੋਟਿਸ ਵਗੈਰਾ ਜਾਰੀ ਕੀਤੇ ਸੀ, ਇੱਕ 15 ਦਿਨ ਦਾ, ਇੱਕ 3 ਦਿਨ ਦਾ। ਉਹਦੇ ਵਿੱਚ ਉਹ ਕੋਈ ਵੀ ਆਪਣਾ ਨਗਰ ਨਿਗਮ ਤੋਂ ਪ੍ਰਵਾਨਗੀ ਸੰਬੰਧੀ ਕੋਈ ਇਹਨਾਂ ਕੋਲ ਦਸਤਾਵੇਜ਼ ਨਹੀਂ ਸੀ।
ਸਰ, ਕਿੰਨੇ ਸਮੇਂ ਤੋਂ ਮਤਲਬ ਕਿ ਇਹ ਕੰਪਲੇਂਟ ਸੀ, ਕਿੰਨੀ ਦੇਰ ਤੋਂ ਨਸ਼ਾ ਤਸਕਰੀ ਕਰ ਰਹੇ ਸੀ?
ਮਾਨਯੋਗ ਉਹ ਇਹ ਤਾਂ ਪੁਲਿਸ ਪ੍ਰਸ਼ਾਸਨ ਹੀ ਦੱਸ ਸਕਦਾ, ਸਾਡੇ ਕੋਲ ਤਾਂ ਇਹਦੇ ਅਵੈਧ ਹੋਣ ਸੰਬੰਧੀ ਆਈ ਸੀ ਵੀ ਅਵੈਧ ਹੈਗਾ ਆ ਤੇ ਉਹਦੇ ਨਾਲ ਦਿੱਕਤ ਆ, ਇਹਨੂੰ ਆਪਾਂ ਨੋਟਿਸ ਵਗੈਰਾ ਜਾਰੀ ਕੀਤੇ ਸੀ।
ਕੋਈ ਨਜਾਇਜ਼?
ਇਹ ਕੋਈ ਵੀ ਇਹ
ਨਸ਼ਾ ਤਸਕਰੀ ਦਾ ਕੰਮ
ਇਹ ਸਾਹਿਬ, ਇਹ ਕਲੀਅਰ ਕਰ ਦਿਓ, ਡਿਮੋਲਿਸ਼ ਅਗਲਾ ਪਾਸਾ ਕਰਨਾ ਸੀ ਜਾਂ ਪੂਰਾ ਘਰ ਕਰਨਾ ਸੀ?
ਮੈਂ ਉਹੀ ਤਾਂ
ਐਕਚੁਅਲੀ ਇਹ ਪੂਰਾ ਇੱਕ ਇਲੀਗਲ ਹੋਣ ਕਰਕੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਤੇ ਹੁਕਮ ਹੋਏ ਸੀਗੇ ਇਹਦੀ ਡੈਮੋਲੀਸ਼ਨ ਦੇ, ਉਹਦੀ ਪਾਲਣਾ ਕਰਦੇ ਹੋਏ ਇਹਦੀ ਆਪਾਂ ਡੈਮੋਲੀਸ਼ਨ ਕੀਤੀ ਆ ਤੇ ਡਿਊਟੀ ਮੈਜਿਸਟ੍ਰੇਟ ਸਾਹਿਬ ਕੋਲੋਂ ਤੁਸੀਂ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ।
ਨਸ਼ਾ ਤਸਕਰੀ ਦਾ ਮਾਮਲਾ ਜਿਹੜਾ ਪੁਲਿਸ ਦੇ ਅੰਡਰ ਆਉਂਦਾ ਨਾ, ਨਸ਼ਾ ਤਸਕਰੀ ਦਾ ਮਾਮਲਾ ਪੁਲਿਸ ਦੇ ਅੰਡਰ ਆਉਂਦਾ।
ਹਾਂਜੀ, ਨਹੀਂ, ਨਸ਼ਾ ਤਸਕਰੀ ਨਾਲ ਸਾਡਾ ਨਹੀਂ ਸੰਬੰਧ, ਸਾਡੇ ਨਹੀਂ, ਮੈਂ ਕਿਹਾ ਸ਼ਿਕਾਇਤ ਪ੍ਰਾਪਤ ਹੋਈ ਸੀ ਵੀ ਇੱਥੇ ਕੁਝ ਲੋਕਾਂ ਨੂੰ ਜਿਨ੍ਹਾਂ ਨੂੰ ਕੋਈ ਇਤਰਾਜ਼ ਹੋਏਗਾ ਵੀ ਇਹ ਅਵੈਧ ਨਿਰਮਾਣ ਆ, ਇੱਥੇ ਕੋਈ ਨਸ਼ਾ ਤਸਕਰੀ ਨਾਲ ਸੰਬੰਧ ਆ
ਤੁਸੀਂ ਕਹਿ ਰਹੇ ਹੋ ਨਸ਼ਾ ਤਸਕਰੀ।
ਨਜਾਇਜ਼ ਕਬਜ਼ਾ ਵੀ ਕੀਤਾ ਹੋਇਆ ਸੀ।
ਇੱਥੇ ਲੋਕਾਂ ਦਾ। ਹੁਣ ਉਹਦਾ ਇਹਨਾਂ ਨੇ ਕੋਈ ਸਾਨੂੰ ਮਲਕੀਅਤ ਵਗੈਰਾ ਕੋਈ ਜਾਂ ਉਹ ਆਪਣਾ ਨਕਸ਼ਾ ਵਗੈਰਾ ਕੁਝ ਨਹੀਂ ਦਿਖਾਇਆ ਤੇ ਇਸ ਕਰਕੇ ਇਹਨਾਂ ਨੂੰ ਆਪਾਂ ਟਾਈਮ ਦਿੱਤਾ ਸੀ ਦੋ ਵਾਰ, ਇੱਕ ਵਾਰ 15 ਦਿਨ ਦਾ, ਇੱਕ ਵਾਰ 3 ਦਿਨ ਦਾ।
ਇਹ ਕਦੋਂ ਬਿਲਡਿੰਗ ਬਣੀ ਸੀ ਇਹ?
ਇਹਦੇ ਬਾਰੇ ਤਾਂ ਜੀ ਹੁਣ ਜਿਹੜੇ ਮਾਲਕ ਆ ਉਹੀ ਦੱਸ ਸਕਦੇ ਜੀ।
ਕਿੰਨੇ ਸਾਲ ਹੋ ਗਏ? ਇਹ ਤਾਂ ਕਿੰਨੇ ਸਾਲ ਹੋ ਗਏ?
ਸਰ, ਇੱਥੇ ਰਹਿੰਦੇ ਸੀ ਪ੍ਰੈਜ਼ੈਂਟਲੀ ਕੋਈ ਹੁਣ?
ਪ੍ਰੈਜ਼ੈਂਟਲੀ ਅੰਦਰ ਸਮਾਨ ਵਗੈਰਾ ਤਾਂ ਹੈਗਾ, ਰਹਿੰਦੇ ਹੋਣਗੇ ਜੀ ਜ਼ਰੂਰ।
ਇਹਨਾਂ ਨੂੰ ਕੋਈ ਪਰਵਾਨਾ ਵਗੈਰਾ ਕੋਈ ਇੰਟੀਮੇਟ ਦਿੱਤਾ ਸੀ ਪਹਿਲਾਂ?
ਹਾਂ, ਦਿੱਤਾ ਸੀ ਨੋਟਿਸ, ਅਜੇ ਵੀ ਲੱਗਾ ਹੋਣਾ ਗੇਟ ਦੇ ਉੱਪਰ, ਤੁਸੀਂ ਦੇਖੋ ਤਾਂ।
ਇਹ ਇਲੀਗਲ ਸੀ ਸਰ, ਪਹਿਲਾਂ ਕਿਉਂ ਨਹੀਂ ਕਾਰਵਾਈ ਹੋਈ ਸੀ ਇਹਨਾਂ ਦੇ ਉੱਤੇ?
ਕਿੰਨੇ ਸਮੇਂ ਪਹਿਲਾਂ ਸਰ ਨੋਟਿਸ ਦਿੱਤਾ ਜੀ?
ਕਿਹੜੀ ਧਾਰਾ ਦੇ ਤਹਿਤ ਨੋਟਿਸ ਦਿੱਤਾ ਸੀ?
ਇਹ ਆਪਾਂ ਪੰਜਾਬ ਮਿਊਨਿਸਪਲ ਐਕਟ 1976 ਦੀਆਂ ਜਿਹੜੀਆਂ ਬਣਦੀਆਂ ਧਾਰਾਵਾਂ ਜੀ।